ਰੋਡ ਨੂੰ ਕਟੋਨ ਦਿੱਤਾ ਗਿਆ ਜਿਹਨੂੰ ਵੀ ਰੇਡ ਮੈਟੀ ਕਰਨਾ ਇੱਕ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਸਾਨੂੰ 5 ਲੱਖ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਸੀ ਜਿਹੜਾ ਕਿ ਮੇਰਾ ਆਫਿਸ ਨੂੰ ਰੈਨੋਵੇਟ ਕਰਨਾਸਤੇ ਮਿਲੀ ਸੀ ਤੇ ਅਸੀਂ ਹਲਕਾ ਵਿਧਾਇਕ ਜਨਾ ਸਲਾਕਤੀ ਸਰ ਜੇ ਇਹਨੂੰ ਰੈਨੋਵੇਟ ਨਾ ਕਰਕੇ ਆਪਾਂ ਦਫ਼ਤਰ ਦੇ ਵਿੱਚ ਸਾਡੇ ਮੀਟਿੰਗ ਹਾਲ ਨਹੀਂ ਹੈਗਾ ਸਾਨੂੰ ਅਕਸਰ ਮੀਟਿੰਗ ਕਰਨ ਲਈ ਕੇਬੀ ਕੇ ਤੇ ਜਾਣਾ ਪੈਂਦਾ ਸੀਗਾ ਤੇ ਸਰ ਦਾ ਵੀ ਸੁਝਾਅ ਸੀ ਕਿ ਵੀ ਆਪਾਂ ਦਫ਼ਤਰ ਨੂੰ ਥੋੜਾ ਜਿਆਦਾ ਐਨੂੰ ਐਕਸਪੈਂਡ ਕਰ ਲਈਏ ਤੇ ਕੁਝ ਸਰ ਨੇ ਬੰਦੇ ਦਾਣੇ ਸੱਜਣ ਟਕਰਾਏ ਉਹਨਾਂ ਦੀ ਮਦਦ ਨਾਲ 5 ਸਾਢੇ ਕੋਈ ਅਸੀਂ 5 6 ਸਾਨੂੰ ਹੋਰ ਇਕੱਠਾ ਹੋ ਗਿਆ ਤੇ ਉਹਦਾ ਸਦਕਾ ਅਸੀਂ ਇੱਕ ਇੱਥੇ ਮੀਟਿੰਗ ਹਾਲ ਬਣਾ ਲਿਆ ਤੇ ਇੱਕ ਕਮਰਾ ਬਣ ਗਿਆ ਹੁਣ ਕਮ ਸਿਕਮ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਵਿੱਖ 'ਚ ਕੋਈ ਬੀ ਐਲਓ ਦੀ ਮੀਟਿੰਗ ਹੁੰਦੀ ਹੈ ਜਾਂ ਕੋਈ ਪ੍ਰੈਸ ਸਟੇਟਮੈਂਟ ਵਾਲਾ ਮੀਟਿੰਗ ਹੁੰਦੀ ਹੈ ਜਾਂ ਹੋਰ ਕਿਤੇ ਸਰਕਾਰੀ ਅਫਸਰ ਨਾਲ ਮੀਟਿੰਗ ਕਰਨੀ ਪੈਂਦੀ ਹੈ ਤੇ ਸਾਨੂੰ ਕਮ ਸਿਕਮ ਬਾਹਰ ਨਹੀਂ ਜਾਣਾ ਪਏਗਾ ਅਸੀਂ ਆਪਣੇ ਆਫਿਸ ਦੇ ਵਿੱਚ ਹੀ ਮੀਟਿੰਗ ਕਰ ਸਕਾਂਗੇ ਹੋਰ ਬੋਡੀ ਕੀ ਪ੍ਰੋਜੈਕਟ ਕੋਪੜੇ ਨਾ ਰਹਿ ਗਿਆ ਇਨਫਰਸਟਰਕਚਰ ਉਹ ਦੇਖੋ ਸਾਡੇ ਨਾ ਇੱਕ ਪੀਐਲਆਰ ਸੁਸਾਇਟੀ ਹੁੰਦੀ ਹੈ ਉਹਦੇ ਵਿੱਚ ਸਾਡੇ ਆਫਿਸ ਵਿੱਚ ਰਿਕਾਰਡ ਰੂਮ ਤਿਆਰ ਹੋਣਾਵੇਂ ਉਹਦਾ ਆਲਮੋਸਟ 1.5 ਕਰੋੜ ਦੇ ਪੇਰੇ ਐਸਕੂਮੈਂਟ ਗਿਆ ਹੋਇਆ ਜਿਹਦੇ ਵਿੱਚ ਤੁਸੀਂ ਤਸਵੀਲ ਦਫ਼ਤਰ ਵਿੱਚ ਵਾਸ਼ਰੂਮ ਦਾ ਦੇਖੋ ਕਾਫੀ ਮਾੜਾ ਹਾਲ ਹੈ ਉਹਦਾ ਵੀ ਇਹੀ ਬਜਟ ਜਿਹੜਾ ਮੰਗ ਕੀਤੀ ਹੋਈ ਹੈ ਇਹ ਦੋ ਤਿੰਨ ਜਿਹੜੇ ਹੋਰ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ ਸਰਕਾਰ ਨੂੰ ਜਦੋਂ ਵੀ ਪੈਸਾ ਆ ਜਾਂਦਾ ਹੈ ਥੈਂਕ ਯੂ ਜੁਗਾ ਅਜਿਹਾ ਦਸਤਰੂਪ ਦੇ ਲਈ ਅਧਿਕੁਣ ਮੰਮੀ ਮਾਰਤਾ ਉਹ ਘਾਟਨ ਕੀਤਾ ਗਿਆ ਟਿਕਟ ਤੋਂ ਮੈਂ ਸਭ ਤੋਂ ਪਹਿਲਾਂ ਤਨਬਲ ਕਰਦਾ ਅਜਿਹਾ ਸੌਦਾ ਤੇ ਮੁਬਾਰਕਬਾਦ ਵੀ ਦਿੰਦਾ ਇਹਨਾਂ ਨੂੰ ਕਿਉਂਕਿ ਇਹ ਜਿਹੜਾ ਕਮਰਾ ਤੇ ਮੀਟਿੰਗ ਹਾਲ ਬਣਿਆ ਤੇ ਅਸਲ ਵਿੱਚ ਇਹਨਾਂ ਦਾ ਜਿਹੜਾ ਰੂਮਾ ਉਹਨੂੰ ਰੈਨੋਵੇਟ ਕਰਨ ਵਾਸਤੇ 5 ਲੱਖ ਦੀ ਸਰਕਾਰੀ ਗ੍ਰਾਂਟ ਲਈ ਸੀਗੀ ਪਰ ਇਹਨਾਂ ਨੇ ਉਹ ਰੁਪਈਆ ਜਿੰਨੇ ਵੀ ਉਹ ਫੰਡ ਸੀਗੇ 5 ਲੱਖ ਤੇ ਪਲੱਸ ਕੋਸ਼ਕਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਲਗਭਗ 11 ਲੱਖ ਰੁਪਏ ਦੇ ਕਰੀਬ ਜੋ ਲੱਗਿਆ ਸਾਰਾ ਇੱਕ ਵਧੀਆ ਹਾਲ ਤੇ ਕਮਰਾ ਤਿਆਰ ਕੀਤਾ ਤੇ ਬੜਾ ਵਧੀਆ ਲੱਗਿਆ ਸਭ ਤੋਂ ਉਹ ਹੋਰ ਵੀ ਕੋਈ ਯੋਜਨਾ ਹੈਗੀ ਹੈ ਕੋਈ ਮਾਰਕਟਰ ਨਾਲ ਵੀ ਕਰਨੀ ਆ ਰਿਹਾ ਇਨੋਵੇਸ਼ਨ ਨਹੀਂ ਅੱਜ ਤਾਂ ਅਜਿੰਦ ਦਫ਼ਤਰ ਦਈਆ ਇਹਨਾਂ ਕਿਉਂਕਿ ਬੜੀ ਦਿੱਕਤ ਆਉਂਦੀ ਸੀਗੀ ਜੇ ਇਹਨਾਂ ਨੇ ਕੋਈ ਨਿੱਜੀ ਤੌਰ ਤੇ ਕੋਈ ਮੀਟਿੰਗ-ਮਿਟਿੰਗ ਕਰਨੀ ਹੁੰਦੀ ਸੀਗੀ ਤਾਂ ਕੋਈ ਹਾਲ ਨਹੀਂ ਸੀਗਾ ਇੱਥੇ ਇਹਨਾਂ ਕੋਲ ਤੇ ਇੱਕ ਤਾਂ ਹਾਲ ਦਾ ਪ੍ਰਬੰਧ ਹੋ ਗਿਆ ਤੇ ਦੂਜੀ ਗੱਲ ਜੋ ਕੁਝ ਬਣਾਇਆ ਮળો ਇਹ ਆ ਵੀ ਇੱਕੋ ਜਿਹੜੇ 5 ਲੱਖ ਰੁਪਏ ਸਰਕਾਰੀ ਤੌਰ ਤੇ ਲਗਾਇਆ ਤੇ ਦੂਜੇ ਰੁਪਏ ਦੀ ਇੱਕ ਵਧੀਆ ਵਰਤੋਂ ਹੋ ਗਈ ਠੀਕ ਠੀਕ